ਜੇ ਮੈਨੂੰ ਪਤਾ ਹੁੰਦਾ ਨਾ ਕਿ ਤੁਸੀਂ ਉੱਥੇ ਜਾ ਕੇ ਆਹ ਤਮਾਸ਼ਾ ਲਾਉਣਾ, ਮੈਂ ਤੁਹਾਨੂੰ ਸੱਦਣਾ ਹੀ ਨਹੀਂ।
ਓਏ ਇਹਨੂੰ ਤਾਂ ਮੈਂ ਘਰੋਂ ਵੱਢ ਕੇ ਖੜਿਆ, ਮੈਂ ਕਿਹਾ ਤੂੰ ਜਾ ਕੇ ਨਾ ਬਹੁਤਾ ਬੋਲੀ ਨਾ ਉੱਥੇ।
ਨਹੀਂ, ਮੈਂ ਕਿਹੜਾ ਜਾ ਕੇ ਰਾਜੀ ਸੀਗੀ, ਹੈ? ਤੁਸੀਂ ਮੈਨੂੰ ਖੜਿਆ ਸੀ ਬਾਂਹ ਖਿੱਚ ਕੇ, ਮੈਂ ਤਾਂ ਜਾਂਦੀ ਨਹੀਂ ਘਰੋਂ ਆਪਣੇ। ਮੈਨੂੰ ਪਤਾ ਉਹਦੀ ਮਾਂ ਦੀ ਜ਼ੁਬਾਨ ਬੜੀ ਆ, ਵੇਖਿਆ ਕਿੱਦਾਂ ਬੋਲਣ ਡਈ ਸੀਗੀ।
ਓਏ ਅਗਲਿਆਂ ਦੀ ਧੀ ਏ।
ਉਹ ਯਾਰ ਉਹਨਾਂ ਤੇ ਬੋਲਣਾ ਹੀ ਬੋਲਣਾ ਸੀ।
ਤੇ ਪੁੱਤ ਸਾਡੀ ਵੀ ਨੂੰਹ ਸੀ, ਸਾਨੂੰ ਮਾੜੀ ਲੱਗਦੀ ਸੀਗੀ? ਐਵੇਂ ਗੱਲਾਂ ਕਰੀ ਜਾਣਾ ਤੂੰ ਵੀ।
ਪਰ ਮੰਮੀ ਫਿਰ ਉਹਨੇ ਜਾਣਾ ਕਿੱਥੇ? ਜਿੱਦਣ ਮੈਂ ਉਦਣ ਤੁਹਾਨੂੰ ਫੋਨ ਲਾ ਕੇ ਪੁੱਛਿਆ ਸੀ ਉਦਾਂ, ਤੁਸੀਂ ਤੇ ਆਂਦੇ ਸੀ ਉਹ ਸੁੱਤੀ ਏ, ਤੇ ਮੁੜ ਕੇ ਤੁਸੀਂ ਮੇਰੀ ਗੱਲ ਨਾ ਕਰਾਈ ਉਹਦੇ ਨਾਲ।
ਤੇ ਤੈਨੂੰ ਮੈਂ ਦੱਸਿਆ ਨਹੀਂ ਸੀ ਵੀ ਆਂਦੀ ਮੈਂ ਪਿੰਡ ਜਾਣਾ ਵਾ, ਬੈਗ 'ਚ ਕੱਪੜੇ ਪਾ ਕੇ ਬੈਠੀ ਆ, ਤੇ ਤੂੰ ਉਹਨੂੰ ਕਿਹਾ ਵਾ, ਤੇ ਤੂੰ ਮੈਨੂੰ ਕਿਹਾ ਸੀ ਵੀ ਆਹੋ ਮੈਨੂੰ ਪੁੱਛਿਆ ਸੀਗਾ ਮੰਮੀ ਤੇ ਜਾਣਾ ਉਹਨੇ ਅੱਜ।
ਇਹਨਾਂ ਦਿਮਾਗ ਓਨਾ ਕੁ ਕੰਮ ਕਰਦਾ ਜਿੰਨਾ ਕਰਨਾ ਵਾ, ਤੇ ਹੋਰ ਕਿਤੇ ਫੋਨ ਫਾਨ ਕਰਕੇ ਤੇ ਹੋਰ ਕਿਤੇ ਪੁੱਛੀਏ।
ਡੈਡੀ, ਪੁੱਛੀਏ ਕਿਹਨੂੰ ਹੁਣ?
ਹੈਂ?
ਕਿਹਨੂੰ ਪੁੱਛੀਏ?
ਮੇਰੀ ਗੱਲ ਸੁਣੋ।
ਪੁੱਛਿਆ ਤੇ ਕੀ ਕਹਿਣਗੇ?
ਜਿੱਡੀ ਜ਼ੁਬਾਨ ਉਹਦਾ ਚਲਾਈ ਆ ਨਾ, ਉਹ ਕੁੜਮ ਆ? ਐਦਾਂ ਨਹੀਂ ਹੁੰਦੇ ਕੁੜਮ। ਉਹਨਾਂ ਇੱਜ਼ਤ ਕਰਨ ਦਾ ਪਤਾ ਨਹੀਂ ਕਿ ਇੱਜ਼ਤ ਕਿੱਦਾਂ ਕਰਨੀ ਆ।
ਜੇ ਉਹ ਨਹੀਂ ਚੰਗਾ ਕੋਈ ਤੇ ਤੂੰ ਗਾੜੀਓਂ ਬਹੁਤ ਉਹਨਾਂ ਨੂੰ ਫੁੱਲ ਮਾਲਾ ਪਾ ਕੇ ਆਈ ਆ।
ਤੇ ਮੈਂ ਕੀ ਕਰਦੀ, ਪੈਰੀਂ ਪੈ ਜਾਂਦੀ ਉਹਨਾਂ ਦੇ, ਹੈਂ? ਅਗਲੇ ਮੇਰੇ ਸਿਰ ਚੜ੍ਹ ਚੜ੍ਹ ਕੇ ਬੋਲਣ ਡਏ।
ਓਏ ਉਹਨਾਂ ਦੀ ਧੀ, ਉਹਨਾਂ ਦੇ ਗਲ ਪੈਣਾ ਹੀ ਪੈਣਾ ਸੀ। ਤੇ ਸਾਡੀ ਨੂੰਹ ਵੀ ਸਾਡੀ ਨਹੀਂ ਲੱਭਣ ਡਈ, ਤੇ ਫਰਜ਼ ਸਾਡਾ ਵੀ ਬਣਦਾ ਉਹਨਾਂ ਨੂੰ ਪੁੱਛਣ ਦਾ।
ਨਹੀਂ, ਜਦੋਂ ਘਰੋਂ ਗਈ ਆ ਉਹ ਵੀ ਮੈਂ ਆਪਣੇ ਪੇਕੇ ਚੱਲੀ ਆ, ਹੈਂ? ਤੇ ਇਹ 'ਚ ਸਾਡਾ ਕੀ ਕਸੂਰ ਆ, ਇਹ ਦੱਸੋ ਹੁਣ।
ਮੈਨੂੰ ਤਾਂ ਨਹੀਂ ਉਹ ਭਰਾ ਮਾਮਲਾ ਸਮਝ ਆਉਣ ਡਿਆ ਕੀ ਬਣ ਡਿਆ ਕੀ ਨਹੀਂ ਯਾਰ।
ਹੁਣ ਤੁਸੀਂ ਲੜੀ ਜਾਣਾ ਕਿ ਦੱਸੋ ਕੀ ਕਰੀਏ ਕੀ?
ਕਰਨਾ ਕੀ ਹੈ, ਚਾਲ ਵਾ ਉਹਨਾਂ ਦੀ ਕੋਈ ਨਾ ਕੋਈ, ਮੈਨੂੰ ਪਤਾ ਲੱਗ ਗਿਆ ਵਾ ਸਾਰਾ।
ਕੀ ਗੱਲ ਹੋ ਗਈ ਆ? ਇੰਨਾ ਰੌਲਾ ਪਾਇਆ ਵਾ ਤੁਸੀਂ?
ਗੱਲ ਕਾਹਦੀ ਹੋਣੀ ਆ ਪੁੱਤ, ਆ ਪਿਓ ਤੇਰਾ ਲੈ ਗਿਆ ਸੀ ਜ਼ਬਰਦਸਤੀ ਮੈਨੂੰ, ਤੇ ਉਹਦੇ ਮਾਂ ਪਿਓ ਨੇ ਇੰਨੀ ਬੇਇੱਜ਼ਤੀ ਕਰਕੇ ਕੱਢਿਆ ਸਾਨੂੰ ਵੀ ਗੱਲ ਨਹੀਂ ਕਰਨ ਵਾਲੀ, ਕੂਣ ਦਾ ਪਤਾ ਨਹੀਂ ਅਗਲਿਆਂ ਨੂੰ ਮਾਸਾ ਵੀ।
ਉਹ ਜੱਸ, ਮੇਰੀ ਸੁਣ ਲੈ ਗੱਲ, ਨਵ ਆਪਣੇ ਘਰ ਵੀ ਨਹੀਂ ਉੱਥੇ ਗਈ।
ਤੇ ਡੈਡੀ ਜੀ, ਫਿਰ ਸਾਨੂੰ ਕੀ ਪਤਾ ਕਿੱਥੇ ਚਲ ਗਈ ਆ, ਸਾਡੇ ਵੱਲੋਂ ਤਾਂ ਉੱਥੇ ਹੀ ਗਈ ਆ। ਨਾਲੇ ਪਿੰਦਰ, ਤੂੰ ਥੋੜਾ ਜਿਹਾ ਬਹੁਤਾ ਸਮਝਾਇਆ ਕਰ ਨਾ ਆਪਣੇ ਸਹੁਰਿਆਂ ਨੂੰ, ਕਿੱਦਾਂ ਬੋਲਣ ਡਿਆ ਮੰਮੀ ਨੂੰ।
ਜਾ ਤੂੰ ਚੁੱਪ ਕਰਕੇ ਬਹਿ ਜਾ।
ਹੱਦ ਹੋਈ ਆ, ਦੱਸੋ। ਇਹਨੇ ਮੰਮੀ, ਇਹਨੇ ਤਾਂ ਪਹਿਲਾਂ ਹੀ ਨੀ ਸਾਡਾ
ਜੇ ਇਹੋ ਜ਼ਬਾਨ ਦੀ ਚੰਗੀ ਤਾਂ ਉੱਥੇ ਨਾ ਵੱਸਦੀ, ਕਿੱਦਾਂ ਪੜ ਪੜ ਰਹੀ ਗੱਲ ਕਰਨਾ।
ਹੁਣ ਮੇਰੀ ਧੀ ਦੇ ਦੁਆਲੇ ਨਾ ਹੋ ਜਿਓ, ਤੁਹਾਨੂੰ ਬਸ ਮੌਕਾ ਮਿਲਣਾ ਚਾਹੀਦਾ ਗੱਲ ਕਰਨ ਦਾ। ਉਸੇ ਵੇਲੇ ਦੁਆਲੇ ਹੋ ਜਾਂਦੇ।
ਉਹ ਜਿਹੜੀ ਗੱਲ ਉਹ ਨਹੀਂ ਕਰਦੇ, ਹੋਰ ਲੱਗੇ ਜੇ ਗੱਲਾਂ ਕਰਨ। ਉਹ ਗੱਲ ਸੁਣ ਮੇਰੀ, ਕਿੱਥੇ ਚਲੀਆਂ ਜੇ?
ਨਾ ਜਾਣਾ ਨਹੀਂ ਅੰਦਰ?
ਮੇਰੀ ਗੱਲ ਸੁਣ ਲੈ।
ਬੇਇੱਜ਼ਤੀ ਥੋੜੀ ਕਰਾਈ ਜਾਣੀ ਅਸੀਂ ਆਪਣੀ।
ਬੇਇੱਜ਼ਤੀ ਕਰਾਈ ਜਾਣੀ, ਜਿਹੜੀ ਮੈਂ ਗੱਲ ਕਰਨ ਡਿਆ ਉੱਤੇ ਆਓ। ਮੇਰੀ ਗੱਲ ਸੁਣ, ਕੁੜਮ ਸਾਡੇ ਵੀ ਚੰਗੇ ਸੀ, ਇਹ ਨਹੀਂ ਵਸੀ ਉੱਥੇ। ਤੇ ਜੇ ਹੁਣ ਇਹ ਇੱਥੇ ਕੀਤਾ ਸਭ ਕੁਝ, ਤੇ ਹੁਣ ਇਹਨਾਂ ਨਾਲ ਸਾਡੀ ਬੜੀ ਰਹਿਣ ਦੇ।
ਜੇ ਉਹ ਏਡੇ ਚੰਗੇ ਆ ਤਾਂ ਜਾਓ ਮਿਲੋ ਜਾ ਕੇ ਉਹਨਾਂ ਨੂੰ, ਮੈਂ ਕਿਹੜਾ ਮਨਾ ਕੀਤਾ ਵਾ ਤੁਹਾਨੂੰ?
ਨਾਲੇ ਡੈਡੀ, ਮੇਰੀ ਗੱਲ ਸੁਣੋ, ਮੈਨੂੰ ਤੁਸੀਂ ਇਹ ਨਾ 24 ਘੰਟੇ ਸੁਣਾਉਂਦੇ ਰਿਹਾ ਕਰੋ ਕਿ ਉੱਥੇ ਨਹੀਂ ਵਸੀ, ਉਹਨਾਂ ਨੂੰ ਰੱਖਣੀ ਨਹੀਂ ਆਈਗੀ ਫਿਰ।
ਰੱਖਣਾ ਨਹੀਂ ਆਈ ਤੈਨੂੰ ਇੱਥੇ।
ਉਹ ਬੜੇ
ਤੇ ਬਾਂਹ ਤੇ ਤੇਰੀ ਐਡੀ ਲੰਮੀ ਆ, ਤੂੰ ਇੱਥੇ ਨਹੀਂ ਘੱਟ ਕਰਦੀ, ਉੱਥੇ ਘੱਟ ਕਰਦੀ ਹੋਏਗੀ।
ਆ ਜਾਓ ਤੁਸੀਂ, ਕੋਈ ਨਹੀਂ।
ਆਰਾਮ ਨਾਲ ਬਹੋ।
ਉਹ ਮੇਰੀ ਗੱਲ ਸੁਣ, ਕਿਤੇ ਪਤਾ ਪੁਤਾ ਕਰੋ, ਫੋਨ ਫਾਨ ਕਰੋ ਸਾਰੇ ਪਾਸੇ।
ਤੇ ਦੱਸਿਆ ਕੀ ਕਰੀਏ ਯਾਰ?
ਡੈਡੀ, ਇਹਨਾਂ ਨੂੰ ਮਾਸਾ ਫਿਕਰ ਨਹੀਂ ਆ, ਇਹ ਤਾਂ ਅੱਗੋਂ ਲੜਦੀਆਂ ਨੇ।
ਯਾਰ, ਉਹ ਤੇ ਗੱਲ ਵਾ, ਘਰ ਦਾ ਜੀ ਗਵਾਚਾ, ਲੋਕਾਂ ਰੋਟੀ ਨੀ ਲੰਘਦੀ ਤੇ ਇਹ ਵੇਖ ਲਾ ਕੀ ਗੜੀ ਜ਼ਬਾਨ ਚਲਾਉਂਦੀਆਂ ਗੜੀ ਗੜੀ।
ਜੇ ਹੁਣ ਹਿਸਾਬ ਲਾਈਏ, ਘਰੇ ਤੇ ਇਹੋ ਹੀ ਨਾ ਦੋਵੇਂ ਜਾਣੇ।
ਉਹੋ ਤੇ ਯਾਰ ਗੱਲ ਵਾ, ਹੁਣ 10 ਬੰਦਿਆਂ 'ਚ ਇੱਥੇ ਬੰਦੇ ਇਕੱਠੇ ਤੇ ਕੀ ਕਰਾਂਗੇ? ਵੀ ਅਸੀਂ ਉੱਥੇ ਚੱਲ ਗਏ ਤੇ ਇਹਨਾਂ ਗੱਲ ਕੀ ਪਤਾ ਕੀ ਹੋਈ ਕੀ ਨਹੀਂ, ਮੈਨੂੰ ਤੇ ਇਹ ਕਿਹੜੀਆਂ ਏਡੀਆਂ ਪੱਧਰੀਆਂ ਨਾਲੇ। ਪਿੰਦਰ, ਗੱਲ ਇੱਕ ਸੋਚਣ ਵਾਲੀ ਆ, ਘਰ ਤੇ ਇਹੋ ਹੀ ਹੈ, ਕਿਤੇ ਇਹਨਾਂ ਨੇ ਕਿਤੇ ਗਾਂਹ ਪਿਛਾਂਹ ਕਰਤੀ ਕਿਤੇ?
ਉਹ ਨਹੀਂ ਨਹੀਂ ਡੈਡੀ, ਚਲੋ ਲੜਾਈ ਝਗੜਾ ਆਪਣੀ ਥਾਂ ਵਾ, ਪਰ ਮੰਮੀ ਇਦਾਂ ਨਹੀਂ ਕਰ ਸਕਦੀ, ਮੈਨੂੰ ਇੰਨਾ ਕੁ ਯਕੀਨ ਆ ਇਹਨਾਂ ਤੇ।
ਉਹ ਯਾਰ, ਜਿੰਨਾ ਘਰ ਕਪਾਤੀ, ਕੀ ਪਤਾ ਹੁੰਦਾ ਬੁੱਢੀਆਂ ਦਾ, ਹੈਂ?
ਇਹ ਤੇ ਵੇਖੋ,
ਤੇ ਮੇਰੀ ਗੱਲ ਸੁਣ, ਉਹ ਕਿਤੇ ਦੂਰ ਨੇੜੇ ਫੋਨ ਕਰ ਤੇ ਆਪਣੇ ਸਹੁਰੇ ਨੂੰ ਸਮਝਾ ਵੀ ਡੈਡੀ ਜੀ, ਜੇ ਲੜਦੇ ਰਹੇ ਨਾ ਤੇ ਸਾਡਾ ਕੰਮ ਹੋਣਾ ਸਾਰਾ ਖਰਾਬ।
ਗੱਲ ਤੇ ਤੁਹਾਡੀ ਸਹੀ ਏ।
ਠੀਕ ਨਹੀਂ? ਤੇ ਕਰ ਯਾਰ ਪਤਾ।
ਮੈਂ ਇੱਕ ਵਾਰੀ ਉਹਨਾਂ ਨੂੰ ਕਰਕੇ
ਤੇ ਸਿਆਣਪ ਵਿੱਚ ਹੀ ਆ ਵੀ ਕੁੜੀ ਜਿੱਥੇ ਵੀ ਕਿਤੇ ਹੈਗੀ ਤੇ ਲੱਭ ਕੇ ਤੇ ਲੈ ਆਈਏ।
ਆਹੋ, ਆਪਾਂ
ਨਹੀਂ ਤੇ ਧੱਕੇ ਖਾ ਖਾ ਮਰ ਜਾਵਾਂਗੇ ਥਾਣੇ ਜੇਲ੍ਹਾਂ ਦੇ ਵਿੱਚ, ਤੇ ਮਸਾਂ ਗੱਲ।
ਮੈਂ ਵੇਹਨਾ ਕਰਕੇ।
ਜਾ ਕਰਕੇ ਆ ਯਾਰ। ਇਹਨਾਂ ਦੋਵਾਂ ਜਣਿਆਂ ਦਾ ਦਿਮਾਗ ਨਹੀਂ ਕੰਮ ਕਰਦਾ ਵੀ ਘਰ ਏਡੀ ਵੱਡੀ ਬਿਪਤਾ ਬਣੀ ਆ ਤੇ ਕਿਤਨਾ ਗਾੜੀਓਂ ਲੜਨ ਪੈਂਦੇ, ਮਾਸਾ ਸ਼ਰਮ ਨਹੀਂ ਗੀ ਇਹਨਾਂ ਦੋਵਾਂ ਜਣੀਆਂ ਨੂੰ। ਚੱਲ ਯਾਰ, ਹੇ ਸੱਚੇ ਪਾਤਸ਼ਾਹ, ਸਾਡੀ ਨੂੰਹ ਲੱਭ ਜੇ ਨਾ, ਫਿਰ ਵੀ ਸਾਡੇ ਘਰ ਦੀ ਧੀ ਹੀ ਹੈ, ਲੋਕਾਂ ਨੂੰ ਸਮਝ ਨਹੀਂ ਗੀ। ਤੇ ਪਰ ਇਹਨਾਂ ਦੋਵਾਂ ਜਣਿਆਂ ਦਾ ਦਿਮਾਗ ਖਰਾਬ ਹੋਇਆ। ਚਲੋ ਜੇ ਵੀ ਜਿੱਥੇ ਵੀ ਕਿਤੇ ਹੈਗੀ, ਮਹਾਰਾਜ ਸੱਚਾ ਪਾਤਸ਼ਾਹ ਠੀਕ ਠਾਕ ਹੀ ਹੋਵੇ।
ਨੀ ਨੱਕ ਚੁੱਕੀ ਪਿਓ ਪੁੱਤਾਂ ਨੇ, ਹੈਂ? ਨਾ ਜੀਂਦੇ ਨਾ ਜੀਣ ਦਿੰਦੇ ਕਿਸੇ ਨੂੰ। ਹੱਦ ਹੀ ਹੋਈ ਇਹਨਾਂ ਵਾਲੀ।
ਹੌਲੀ ਬੋਲਿਆ ਕਰੋ, ਤੁਹਾਨੂੰ ਮੈਂ ਕਿਹਾ ਸੀਗਾ ਨਾ, ਇੰਨਾ ਰੌਲਾ ਨਾ ਪਾਇਓ।
ਤੇ ਕੀ ਕਰਾਂ ਫਿਰ ਮੈਂ? ਜੇ ਮੈਂ ਰੌਲਾ ਨਾ ਪਾਵਾਂ, ਫਿਰ ਤੇ ਮੈਂ ਝੱਟ ਫੜੀ ਜਾਵਾਂ, ਹੈਂ?
ਮੇਰੀ ਗੱਲ ਸੁਣੋ, ਇੰਨਾ ਵੀ ਨਾ ਪਾਓ, ਕਸੂਰ ਤਾਂ ਸਾਡਾ ਹੀ ਆ ਨਾ ਵਿੱਚੋਂ ਫਿਰ।
ਨਹੀਂ, ਕਸੂਰ ਤੇ ਹੋਣੀ ਆ ਸਾਡਾ ਹੀ ਆ, ਤੇ ਪਰ ਜੇ ਮੈਂ ਇੰਨੀ ਕੁ ਸੱਚੀ ਨਾ ਹੋਵਾਂ, ਰੌਲਾ ਰਾਲਾ ਪਾ ਕੇ ਫਿਰ ਤੇ ਝੱਟ ਫੜ ਲੈਣ ਸਾਨੂੰ। ਠੀਕ ਵਾ ਨਾ? ਥੋੜਾ ਬਹੁਤਾ ਹੱਲਾ ਗੁੱਲਾ ਸਾਨੂੰ ਕਰਨਾ ਹੀ ਪੈਣਾ ਵਾ।
ਚੱਲ ਮੇਰੀ ਗੱਲ ਸੁਣੋ, ਦੱਸੋ ਤੇ ਸਹੀ ਮੈਨੂੰ ਕੀ ਹੋਇਆ ਫਿਰ ਉੱਥੇ?
ਹੋਣਾ ਕੀ ਆ, ਉਹ ਤੇ ਖਪੇ ਪਏ ਉਹਦੇ ਮਾਂ ਪਿਓ। ਉਹਦੀ ਮਾਂ ਤੇ ਰੋਣ ਡਈ ਸੀ, ਪਿੱਟਣ ਨੂੰ ਤਿਆਰ ਹੋਈ ਸੀਗੀ। ਇੰਨੀਆਂ ਗੱਲਾਂ ਮੈਨੂੰ ਕੀਤੀਆਂ ਵੀ ਕਰਨ ਵਾਲੀਆਂ ਹੀ ਨਹੀਂ। ਨੀ ਤੂੰ ਐਉਂ ਕੀਤਾ, ਨੀ ਤੂੰ ਜਿਉਂ ਕੀਤਾ, ਮੇਰੇ ਕੋਲ ਤਾਂ ਸੁਣੀਆਂ ਨਾ ਜਾਣ। ਇੰਨੀ ਮੈਨੂੰ ਸ਼ਰਮ ਆਵੇ, ਵਿੱਚੇ ਵਿੱਚ ਮੇਰੇ ਲੱਤਾਂ ਕੰਬਣ, ਤੇ ਫਿਰ ਵੀ ਮੈਂ ਨਾ ਗਾੜੀਓਂ ਹੱਲਾ ਗੁੱਲਾ ਪੂਰਾ ਕਰ ਆਈ ਆ। ਬਥੇਰੀਆਂ ਗੱਲਾਂ ਕਰਕੇ ਆਈ ਆ, ਮੈਂ ਚੁੱਪ ਕਰਕੇ ਨਹੀਂ ਆਈ ਉੱਥੋਂ।
ਚੰਗਾ ਕੀਤਾ, ਇੰਨੇ ਨਾਲ ਉਹਨਾਂ ਨੂੰ ਹੋ ਗਿਆ ਵੀ ਇਹ ਸੱਚੀਆਂ ਹੀ ਆ।
ਸਹੀ ਗੱਲ ਵਾ।
ਕੋਈ ਪਤਾ ਹੈਗਾ।
ਉਹ ਤੇ ਪੂਰਾ ਦਾਊ ਪਾਉਣ ਨੂੰ ਫਿਰਨ ਡੇ ਸੀ।
ਉਹਨਾਂ ਨੂੰ ਤਾਂ ਪਤਾ ਨਹੀਂ ਆਇਆ ਕਿ ਨਹੀਂ ਆਇਆ ਯਕੀਨ, ਡੈਡੀ ਨੂੰ ਤੇ ਪਿੰਦਰ ਨੂੰ ਤਾਂ ਹੋਊਗਾ ਹੀ ਨਾ।
ਨਹੀਂ, ਇਹਨਾਂ ਨੂੰ ਯਕੀਨ ਆ ਗਿਆ ਵਾ।
ਏਦਾਂ ਵੀ ਨਹੀਂ ਕਰ ਸਕਦੀਆਂ।
ਸਹੀ ਗੱਲ ਵਾ। ਮੈਂ ਤੇ ਕਹਿ ਤਾ ਸੀਗਾ, ਮੈਂ ਕਿਤੇ ਤੁਹਾਨੂੰ ਤਾਂ ਨਹੀਂ ਸ਼ੱਕ ਪੈਣ ਡਿਆ ਮੇਰੇ ਤੇ? ਅਹੇ ਨਹੀਂ ਨਹੀਂ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਆ? ਮੈਂ ਵਿੱਚੇ ਵਿੱਚ ਹੁਣ ਸਾਰੀਆਂ ਗੱਲਾਂ ਤੇ ਬੁੱਝ ਲਈਆਂ ਵਾਂ। ਇਹਨਾਂ ਵੱਲੋਂ ਹੁਣ ਕੋਈ ਗੱਲ ਨਹੀਂ ਗੀ। ਹੁਣ ਉਹਨਾਂ ਨੇ ਕੋਈ ਨਾ ਕੋਈ ਬੇੜਾ ਗਰਕ ਕਰਨਾ ਹੀ ਓ। ਉਹ ਬੜੇ ਖਪੇ ਆ, ਰੋਣ ਡਏ ਆ, ਪਿੱਟਣ ਡਏ ਆ, ਕਿਤੇ ਸਾਡੀ ਧੀ ਕਿੱਥੇ ਚਲ ਗਈ, ਨੀ ਸਾਡੀ ਧੀ ਨੂੰ ਤੂੰ ਖਾ ਗਈ। ਬੜਾ ਹੀ ਕੁਛ ਕੀਤਾ ਉਹਦੀ ਮਾਂ ਨੇ।
ਉਹ ਤਾਂ ਉਹਦਾ ਕੰਮ ਹੀ ਆ, ਉਹ ਤੁਹਾਨੂੰ ਪਤਾ ਹੀ ਆ ਕਿੱਦਾਂ ਦੀ ਆ, ਫੱਫੇ ਕੁੱਟਣੀ ਹੈਗੀ ਆ।
ਮੈਂ ਤੇ ਵਿੱਚ
ਨਾਲੇ ਮੇਰੀ ਗੱਲ ਸੁਣੋ, ਇਹ ਤਾਂ ਨਹੀਂ ਸੋਚਦੇ ਗੇ
ਹਾਂ। ਨਹੀਂ ਨਹੀਂ, ਮੈਂ ਤੇ ਵਿੱਚ ਵਿੱਚ ਸੋਚਾਂ, ਮੈਂ ਕਿਹਾ ਜਿਹੜੀ ਚੀਜ਼ ਤੁਸੀਂ ਲੱਭਣ ਡੇ, ਉਹ ਨਹੀਂ ਲੱਭਣੀ ਹੁਣ ਤੁਹਾਨੂੰ ਸਾਰੀ ਉਮਰ। ਉਹ ਤੇ ਮੈਨੂੰ ਪਤਾ ਵਾ ਨਾ ਕਿੱਥੇ ਗਈ ਤੁਹਾਡੀ ਧੀ।
ਨਾ ਨਾ ਲਓ।
ਆਹੋ, ਚੱਲ ਆ ਹੀ ਨਾ ਜਾਣ ਬਲਾਵਾਂ ਅੰਤਰੀਆਂ।
ਉੱਠੋ, ਚਲੋ।
ਹਾਂ।
ਮੈਂ ਕੀ ਕਰੂੰਗੀ ਜੇ ਮੇਰੀ
ਐਵੇਂ ਨਾ ਰੋਈ ਜਾ, ਰੋਇਆਂ ਥੋੜਾ ਹੋਣਾ ਕੁਛ।
ਤੁਸੀਂ ਮੈਨੂੰ ਕਹਿੰਦੇ ਤੇ ਸਹੀ, ਮੇਰਾ ਤੇ ਆਸਰਾ ਵੀ ਉਹੀ ਸੀ, ਹੁਣ ਹੈ ਵੀ ਕੁਛ ਨਹੀਂ।
ਮੇਰੀ ਗੱਲ ਸੁਣ, ਹੁਣ ਇਹ ਟਾਈਮ ਰੋਣ ਦਾ ਨਹੀਂਗਾ। ਹੁਣ ਇਹ ਆ ਵੀ ਸਾਨੂੰ ਕੁਛ ਕਰਨਾ ਚਾਹੀਦਾ ਵਾ। ਕੋਈ ਗੱਲ ਨਹੀਂ, ਮੈਂ ਜਾਣਾ ਸਰਪੰਚ ਕੋਲ, ਉਹਨੂੰ ਮੈਂ ਪੁੱਛਣਾ ਵੀ ਆਹ ਗੱਲ ਬਣ ਗਈ ਆ ਤੇ ਹੁਣ ਸਾਨੂੰ ਕੀ ਕਰਨਾ ਚਾਹੀਦਾ ਵਾ, ਠੀਕ ਆ ਕਿ ਨਹੀਂ? ਵੀ ਅਸੀਂ ਹੁਣ ਥਾਣੇ ਰਿਪੋਰਟ ਕਰੀਏ, ਉਹਨਾਂ ਤੇ ਕਰੀਏ, ਕਿੱਦਾਂ ਕਰੀਏ? ਇਹ ਨਾ ਹੋਵੇ ਵੀ ਗੱਲ ਮੁੜ ਕੇ ਕੱਲ ਨੂੰ ਕੋਈ ਹੋਰ ਨਿਕਲੇ ਤੇ ਅਸੀਂ ਰਿਸ਼ਤੇਦਾਰੀ ਵੀ ਖਰਾਬ ਕਰਕੇ ਬਹਿ ਜਾਈਏ। ਕੀ ਪਤਾ ਕਿਤੇ ਜਿੰਦੀ ਜਾਗਦੀ ਹੋਵੇ।
ਜੇ ਸਾਨੂੰ ਨਾ ਲੱਭੀ ਤੇ ਫਿਰ ਆਪਾਂ ਕੀ ਕਰਾਂਗੇ? ਕਿਹਦੇ ਮੂੰਹ ਵੱਲ ਵੇਖਾਂਗੇ? ਉਹੀ ਤਾਂ ਆਸਰਾ ਸੀ ਸਾਡਾ।
ਮੇਰੀ ਗੱਲ ਸੁਣ, ਹੁਣ ਅਗਲੇ ਟਾਈਮ ਦਾ ਤੇ ਪਤਾ ਨਹੀਂ ਵੀ ਕਿੱਦਾਂ ਦਾ ਆਉਣਾ ਤੇ ਕੀ ਹੋਣਾ ਵਾ। ਹੁਣ ਜਿਹੜਾ ਹੋ ਗਿਆ ਵਾ ਉਹਨੂੰ ਤਾਂ ਸੰਭਾਲੀਏ, ਕੋਈ ਚਾਰਾ ਵਾਰਾ ਤੇ ਕਰੀਏ। ਤੂੰ ਏਦਾਂ ਕਰ, ਐਵੇਂ ਬਹੁਤਾ ਦਿਲ ਨਾ ਛੋਟਾ ਕਰ, ਰੋ ਨਾ ਹੁਣ, ਰੋਇਆ ਨਹੀਂ ਕੁਝ ਹੋਣਾ। ਤੇ ਮੈਂ ਜਾ ਕੇ ਆਉਣਾ ਵਾ ਤੇ ਫਿਰ ਮੈਂ ਤੈਨੂੰ ਦੱਸਣਾ ਵੀ ਕੀ ਕਰਨਾ ਵਾ, ਠੀਕ ਹੈ ਕਿ ਨਹੀਂ? ਮੈਂ ਮਿਲ ਕੇ ਆਉਣਾ ਸਰਪੰਚ ਨੂੰ ਤੇ ਹੋਰ ਵੀ ਦੋ ਚਾਰ ਬੰਦੇ ਸਿਆਣੇ ਸਿਆਣੇ ਜਿਹੜੇ, ਉਹਨਾਂ ਨਾਲ ਸਲਾਹ ਕਰਕੇ ਆਉਣਾ ਵਾ। ਤੇ ਤੂੰ ਏਦਾਂ ਕਰ ਵੀ ਕੁਝ ਖਾ ਖੂ ਲੈ, ਹੈਂ?
ਮੇਰਾ ਨਹੀਂ ਜੀ ਕਰਦਾ ਕਿਸੇ ਚੀਜ਼ ਖਾਣ ਨੂੰ, ਜਿੰਨਾ ਚਿਰ ਮੇਰੀ ਧੀ ਨਹੀਂ ਅੱਖਾਂ ਸਾਹਮਣੇ ਆਉਂਦੀ। ਮੈਨੂੰ ਕਿਤੇ ਲੰਘਣ ਡਿਆ ਵਾ, ਕੀ ਪਤਾ ਭੁੱਖੀ ਤਿਹਾਈ ਬੈਠੀ ਹੋਊਗੀ, ਹੈਗੀ ਆ ਜਾਂ ਹੈ ਨਹੀਂ।
ਕੋਈ ਖਾਏ ਪੀਏਂਗੀ, ਕੋਈ ਸਰੀਰ ਹਿੰਮਤ ਕਰੂਗਾ। ਜੇ ਬਿਲਕੁਲ ਭੁੱਖੀ ਰਹੇਂਗੀ ਤੇ ਭੁੱਖੀ ਰਹਿ ਰਹਿ ਤਾਂ ਆਪ ਹੀ ਗਾਂਹ ਹੋ ਜਾਏਂਗੀ।
ਭਾਵੇਂ ਮਰ ਜਾਵਾਂ, ਮੈਂ ਖਾਣਾ ਕੱਖ ਨਹੀਂ ਜਿੰਨਾ ਚਿਰ ਮੇਰੀ ਧੀ ਨਹੀਂ ਅੱਖਾਂ ਸਾਹਮਣੇ ਆਉਂਦੀ।
ਚੱਲ ਮੈਂ ਜਰਾ ਕੁ ਹੋ ਕੇ ਆਉਣਾ ਹੈ।
ਕੱਖ ਨਾ ਰਹੇ ਇਹਨਾਂ ਰਿਸ਼ਤੇਦਾਰਾਂ ਦਾ, ਇਹਨਾਂ ਦਾ ਬੇੜਾ ਬਹਿ ਜੇ, ਮੇਰੀ ਧੀ ਖਾ ਲਈ ਇਹਨਾਂ ਨੇ। ਮੈਂ ਤਾਂ ਆਹਨੀ ਆ ਜੀਵਨ, ਤੇਰੀ ਧੀ ਦੇ ਅੱਗੇ ਇਦਾਂ ਹੀ ਆਉਣ, ਅੱਗੇ ਵੀ ਆਉਣ ਡੀਆਂ, ਗਾਂਹ ਵੀ ਆਉਣ, ਫਿਰ ਤੈਨੂੰ ਪਤਾ ਲੱਗੇ ਵੀ ਧੀਆਂ ਦਾ ਦੁੱਖ ਕੀ ਹੁੰਦਾ ਵਾ। ਮੈਂ ਤਾਂ ਇੱਕੋ ਗੱਲ ਹੀ ਆਹਨੀ ਆ ਵੀ ਜੇ ਆਪਣੀ ਧੀ ਆ, ਕਿਸੇ ਗਰੀਬ ਘਰ ਵਿਆਹ ਲਓ, ਅਮੀਰ ਘਰ ਵਿਆਹ ਲਾਂਗੇ, ਧੀਆਂ ਨੂੰ ਸੁੱਖ ਹੀ ਨਾ ਮਿਲਿਆ ਤੇ ਫਾਇਦਾ ਵੀ ਕੀ ਆ? ਪਰ ਮੈਨੂੰ ਕੋਈ ਪੁੱਛ ਕੇ ਵੇਖੇ, ਮੇਰੀਆਂ ਆਂਦਰਾਂ ਹੁਣ ਕੀ ਡਈਆਂ ਕਰਨ, ਕੁਰਲਾਉਣ ਡਈਆਂ ਨੇ, ਕੁਰਲਾਉਣ ਆਪਣੀ ਧੀ ਵਾਸਤੇ। ਮੇਰਾ ਵੱਸ ਚੱਲੇ, ਮੈਂ ਮਿੰਟ ਨਾ ਲਾਵਾਂ ਆਪਣੀ ਧੀ ਨੂੰ ਮਿਲਣ ਵਾਸਤੇ, ਪਰ ਖਰੇ ਕਿੱਥੇ ਈ ਉਹ, ਕੀ ਹਾਲਤ 'ਚ ਹੋਊਗੀ। ਹਾਏ, ਉਹ ਤੇ ਹੈ ਵੀ ਬੜੀ ਚੰਗੀ। ਅੱਛਾ, ਰੱਬ ਅੱਗੇ ਹੱਥ ਜੋੜਨੀ, ਰੱਬਾ ਮੇਰੀ ਧੀ ਮਿਲ ਜੇ, ਬਾਬਾ ਮੇਰੀ ਧੀ ਮਿਲ ਜੇ ਮੈਨੂੰ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਸਰਨ, ਪਾਣੀ ਲਿਆ।
ਆਹ ਲਓ ਪਾਣੀ।
ਉਹ ਲਿਆ।
ਲਾਏ ਜੇ ਨੱਕੇ ਫਿਰ?
ਆਹੋ, ਲਾ ਆਏ ਨੱਕੇ ਯਾਰ। ਅੱਜ ਤਰੀਕ ਕਿੰਨੀ ਆ ਭਲਾ?
ਅੱਜ 3 ਤਰੀਕ।
ਅੱਜ 3 ਤਰੀਕ ਆ ਤੇ ਡਾਕਟਰ ਸਾਹਿਬ ਨੇ ਕਿਹਾ ਨਹੀਂ ਚੈੱਕਅਪ ਕਰਵਾਉਣਾ ਇਹਦਾ, ਕੁੜੀ ਦਾ 3 ਨੂੰ, ਤੇ ਅੱਜ ਉਧਰ ਵੀ ਜਾਣਾ ਪੈਣਾ ਵਾ। ਫੋਨ ਕਰਦਾ ਭਲਾ ਮੈਂ, ਹਨਾ?
ਵੇਖ ਲਓ। ਨਹੀਂ, ਉਹ ਤੇ ਠੀਕ ਆ, ਪਰ ਪੈਸਿਆਂ ਦਾ ਕਿੱਦਾਂ ਕਰਨਾ? ਪੈਸਾ ਤੇ ਘਰ ਕੋਈ ਵੀ ਨਹੀਂਗਾ, ਹੱਥ ਕਿੰਨਾ ਤੰਗ ਵਾ ਆਪਣਾ।
ਓਏ ਆਹੋ, ਪੈਸੇ ਤਾਂ ਤੇ ਯਾਰ ਹੁਣ ਕੋਈ ਨਾ ਕੋਈ ਕਰਨਾ ਹੀ ਪੈਣਾ ਵਾ। ਚੱਲ ਪਹਿਲੇ ਫੋਨ ਕਰਦੇ ਡਾਕਟਰ ਸਾਹਿਬ ਨੂੰ, ਫਿਰ ਕੋਈ ਨਹੀਂ, ਮੈਂ ਕਰਦਾ ਕਿਤੋਂ ਪੈਸੇ ਦਾ ਵੀ ਹੱਲ। ਪਹਿਲੇ ਫੋਨ ਕਰਦੀ ਆ ਨਾ। ਹੈਲੋ, ਸਤਿ ਸ੍ਰੀ ਅਕਾਲ ਮੈਡਮ ਜੀ। ਹਾਂਜੀ ਮੈਡਮ ਜੀ, ਮੈਂ ਨਾ ਸੰਨੀ ਬੋਲਦਾ ਵਾਂ ਤੇ ਉਹ ਨਾ ਡਾਕਟਰ ਸਾਹਿਬ ਨੇ ਕਿਹਾ ਸੀ ਅੱਜ ਅਸੀਂ ਆਉਣਾ ਸੀਗਾ ਤੇ ਟੈਸਟ ਕਰਵਾਉਣੇ ਸੀ ਕਿਸੇ ਦੇ, ਆਪਾਂ ਚੈੱਕਅਪ ਕਰਵਾਉਣਾ ਸੀਗਾ। ਹਾਂਜੀ। ਠੀਕ ਆ ਜੀ। ਚਲੋ ਠੀਕ ਆ ਜੀ, ਫਿਰ ਆਪਾਂ ਕੱਲ੍ਹ ਨੂੰ ਆ ਜਾਵਾਂਗੇ। ਠੀਕ ਆ ਜੀ। ਠੀਕ ਆ ਜੀ, ਠੀਕ ਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਰ ਨੂੰ ਉਹ ਕਹਿਣ ਡੇ ਆ ਵੀ ਡਾਕਟਰ ਸਾਹਿਬ ਅੱਜ ਆਪਰੇਸ਼ਨ ਤੇ ਆ ਤੇ ਕੱਲ੍ਹ ਨੂੰ ਆ ਜਿਓ।
ਤੇ ਕੱਲ੍ਹ ਕਿਹੜਾ ਦੂਰ ਆ, ਪੈਸੇ ਕਿੱਦਾਂ ਕਰਨਾ ਵਾ?
ਚਲੋ ਕੋਈ ਨਹੀਂ, ਪੈਸੇ ਦਾ ਮੈਂ ਕਰਦਾ, ਫੋਨ ਕਰਦਾ ਕਿਸੇ ਨਾ ਕਿਸੇ ਹੱਲ। ਤੇ ਕਰਦਾ ਮੈਂ ਪੈਸੇ ਦਾ, ਕੋਈ ਨਹੀਂ, ਥੋੜ੍ਹੇ ਬਹੁਤੇ ਫੜਨੇ ਆ ਕਿਸੇ ਕੋਲ, ਹੁਣ ਫੜਨੇ ਤੇ ਪੈਣੇ ਹੀ ਆ, ਕੀ ਕਰਨਾ।
ਤੇ ਕਿੱਦਾਂ ਫਿਰ, ਰੋਟੀ ਲਿਆਵਾਂ ਫਿਰ ਮੈਂ?
ਆ ਰੋਟੀ ਲੈ ਆਇਆ ਯਾਰ, ਸਵੇਰ ਦਾ ਗਿਆ, ਭੁੱਖ ਲੱਗੀ ਆ, ਬਣਾ ਰੋਟੀ ਤੇ ਰੋਟੀ ਵੀ ਖਾ ਹੀ ਲੈਂਦੇ ਆ, ਫੇਰ ਹੀ ਜਾਣਾ ਕਿਸੇ ਪਾਸੇ। ਮੈਂ ਕਰਦਾ ਫੋਨ ਯਾਰ, ਗੋਪੀ ਨੂੰ ਕਰਦਾ ਫੋਨ। ਹੈਲੋ। ਹਾਂ ਹਾਂ ਗੋਪੀ, ਕਿੱਦਾਂ, ਠੀਕ ਠਾਕ? ਹਾਂ ਹਾਂ, ਵਧੀਆ ਵੀਰ, ਵਧੀਆ। ਹੋਰ ਕਿੱਥੇ ਜੇ? ਹਾਂਜੀ, ਕੰਮ ਪੈ ਗਿਆ ਸੀ ਇੱਕ ਵੀਰ ਤੇਰੇ ਨਾਲ ਛੋਟਾ ਜਿਹਾ, ਜ਼ਰੂਰੀ ਆ ਕੋਈ। ਹਾਂਜੀ ਯਾਰ, ਮੈਨੂੰ ਨਾ ਪੈਸੇ ਚਾਹੀਦੇ ਆ ਥੋੜ੍ਹੇ ਜਿਹੇ, ਜ਼ਰੂਰਤ ਆ ਥੋੜ੍ਹੀ ਜਿਹੀ। ਤੇ ਮੈਨੂੰ ਫਿਰ ਕਿਸੇ ਪਾਸੇ ਆਉਣੇ ਆ ਪੈਸੇ, ਫਿਰ ਮੈਂ ਉੱਧਰੋਂ ਮੈਨੂੰ ਮਿਲਣਗੇ ਨਾ, ਫਿਰ ਮੈਂ ਤੇਰੇ ਵਾਪਸ ਕਰ ਦਾਂਗਾ। ਤੇ ਮੈਨੂੰ ਰੁਪਈਆ 10,000 ਚਾਹੀਦਾ ਵਾ।
ਹਾਂਜੀ, ਹਾਂਜੀ। ਤੇ ਕਰਦੇ ਹਾਂ ਮੇਰਾ ਵੀਰ, ਆਵਾਂ ਮੈਂ ਤੇਰੇ ਕੋਲ ਲੈਣ? ਆਹੋ, ਚੱਲ ਠੀਕ ਆ, ਮੈਂ ਫਿਰ ਤੈਨੂੰ ਨੰਬਰ ਸੈਂਡ ਕਰ ਦਿੰਦਾ ਆਪਣਾ, ਪੇਟੀਐਮ ਉਹ 'ਚ ਹੀ ਕਰ ਦੇ, ਠੀਕ ਆ ਮੇਰਾ ਵੀਰ। ਹਾਂ, ਚਲੋ ਠੀਕ ਆ, ਮੈਂ ਕਰਦਾ ਨੰਬਰ ਸੈਂਡ ਤੈਨੂੰ ਤੇ ਕਰ ਦੀਂ ਚੰਗਾ। ਓਕੇ ਮੇਰਾ ਵੀਰ, ਧੰਨਵਾਦ।
ਬੈਠੀ ਆਂ, ਦੋ ਫੁਲਕੇ ਲਾਹ ਲੈਣੇ ਸੀ।
ਉਹ ਕੋਈ ਲੱਗਾ ਪਤਾ ਮੈਨੂੰ ਇਹ ਦੱਸੋ।
ਰੋਟੀਆਂ ਤੇ ਦੋ ਲਾਹ ਲੈਂਦੀ ਓ।
ਤੇ ਰੋਟੀਆਂ ਦੀ ਲੱਗੀ, ਰੋਟੀਆਂ ਸੁੱਝਣ ਡਈਆਂ ਨੀ। ਕਿੱਦਾਂ ਦਾ ਤੁਹਾਡਾ ਸੁਭਾਅ ਵਾ? ਫੇਰ ਰੋਟੀਆਂ ਮੰਗਣ ਡਏ ਆਣ ਕੇ।
ਕਰਕੇ ਆਇਆ ਗੱਲ ਸਰਪੰਚ ਨਾਲ। ਉਹ ਆਂਹਦਾ ਚੱਲ ਇੰਨੀ ਕਾਹਲੀ ਵੀ ਜ਼ਿਆਦਾ ਨਾ ਕਰੋ, ਤੇ ਫਿਰ ਵੀ ਤੁਹਾਡੀ ਰਿਸ਼ਤੇਦਾਰੀ ਆ, ਤੁਸੀਂ ਉੱਥੇ ਜਾਓ ਪਹਿਲਾਂ, ਉਹਨਾਂ ਨਾਲ ਗੱਲਬਾਤ ਕਰੋ ਜਾ ਕੇ, ਕੋਈ ਪਤਾ ਲੱਗੇ, ਹੋ ਸਕਦਾ ਕੋਈ ਸੁਰਾਗ ਨਿਕਲੇ।
ਉਹ ਜਨਾਨੀ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਉੱਥੇ ਜਾਣ ਦਾ ਕੋਈ ਹੈਗਾ ਫਾਇਦਾ? ਪਹਿਲਾਂ ਮੈਨੂੰ ਇਹ ਦੱਸੋ।
ਪੈਰਾਂ ਤੇ ਪਾਣੀ ਪੈਣ ਦੇਵੇ ਚਾਹੇ ਨਾ ਪੈਣ ਦੇਵੇ, ਅਸੀਂ ਉੱਥੇ ਜਾਈਏ, ਜਾ ਕੇ ਉਹਨਾਂ ਨਾਲ ਗੱਲਬਾਤ ਕਰੀਏ ਵੀ ਦੱਸੋ ਹੁਣ ਕੀ ਕਰਨਾ ਵਾ, ਕੁੜੀ ਲੱਭੀ ਆ ਜਾਂ ਨਹੀਂ ਲੱਭੀ, ਜਾਂ ਕੋਈ ਸੁਰਾਗ ਨਿਕਲਦਾ ਵਾ, ਜਾਂ ਕਿਸੇ ਨੇ ਆਉਂਦੀ ਜਾਂਦੀ ਵੇਖੀ ਆ। ਨਹੀਂ ਤਾਂ ਫਿਰ ਪੁਲਿਸ ਤੇ ਹੈਗੀ ਆ, ਫਿਰ ਪੁਲਿਸ ਨੂੰ ਰਿਪੋਰਟ ਕਰ ਦਾਂਗੇ।
ਫਿਰ ਟਾਈਮ ਨਾ ਲਾਓ, ਫਿਰ ਜਿੰਨੀ ਛੇਤੀ ਹੁੰਦਾ ਓਨੀ ਛੇਤੀ ਆਪਾਂ ਕਰੀਏ।
ਨਾਲੇ ਕੀ ਪਤਾ ਉਹ ਕਹਿਣ ਵੀ ਚਲੋ ਸਾਡੇ ਨਾਲ ਤੁਸੀਂ ਵੀ ਆ ਜਾਓ, ਇਕੱਠੇ ਜਾ ਕੇ ਪੁਲਿਸ ਰਿਪੋਰਟ ਕਰ ਦਈਏ।
ਮੈਂ ਕੀ ਕਰਾਂ, ਮੈਨੂੰ ਪਤਾ ਨਹੀਂ ਕੀ ਹੋਈ ਜਾਂਦਾ ਵਾ।
ਠੀਕ ਹੈ ਕਿ ਨਹੀਂ?
ਮੇਰਾ ਵੀ ਕੁਛ ਸੋਚੋ, ਮੈਂ ਕੀ ਕਰਾਂ? ਮੈਨੂੰ ਨਹੀਂ ਜੇ ਕੁਛ ਲੱਭਦਾ ਅੱਗੇ ਅੱਖਾਂ ਦੇ ਆਪਣੇ।
ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਕੀ ਪਤਾ ਮਹਾਰਾਜ ਕਿਤੇ ਕਿਰਪਾ ਕਰੇ ਤੇ ਕਿਤੇ ਲੱਭ ਹੀ ਜਾਏ ਧੀ ਸਾਡੀ। ਹੁਣ ਜੋ ਹੋ ਗਿਆ ਵਾ, ਉਹ ਹੋ ਗਿਆ ਵਾ, ਹੁਣ ਅਸੀਂ ਕਰ ਵੀ ਕੀ ਸਕਨੇ ਆਂ? ਹੁਣ ਤੇ ਇਹੋ ਹੀ ਆ ਵੀ ਅਸੀਂ ਉਹਨੂੰ ਲੱਭੀਏ ਕਿਸੇ ਤਰ੍ਹਾਂ। ਤੇ ਮੇਰੀ ਗੱਲ ਸੁਣ, ਆਪਾਂ ਚੱਲੀਏ ਹਾਂ ਉਹਦੇ ਸਹੁਰੇ ਕੁੜੀ ਦੇ, ਤੇ ਆਹ ਕੱਪੜੇ ਕੁੱਪੜੇ ਮਾੜੇ ਜਿਹੇ ਬਦਲ ਲਈਏ।
ਨਹੀਂ, ਨਹੀਂ, ਮੇਰਾ ਨਹੀਂ ਕੱਪੜੇ ਬਦਲਣ ਨੂੰ ਦਿਲ ਕਰਦਾ, ਮੈਂ ਏਦਾਂ ਹੀ ਚੱਲ ਜਾਂਗੀ। ਜਿੰਨਾ ਚਿਰ ਮੇਰੀ ਧੀ ਨਹੀਂ ਲੱਭਦੀ, ਮੈਂ ਕੁਛ ਨਹੀਂ ਕਰਨਾ, ਬਸ ਬਾਰ ਬਾਰ ਨਾ ਮੈਨੂੰ ਕਹੋ।
ਚੱਲ ਉੱਠ ਫਿਰ, ਕਰੀਏ ਤਿਆਰੀ ਜਾਣ ਦੀ।
ਕੀ ਗੱਲ ਆ ਬਹੂ? ਕਿੱਥੇ ਚੱਲੀ ਆਂ?
ਮੈਂ ਨਾ ਆਪਣੀ ਰੋਟੀ ਪਕਾਉਣ ਲੱਗੀ, ਮੈਨੂੰ ਭੁੱਖ ਬੜੀ ਲੱਗੀ ਆ।
ਦਿੰਨੀ ਆ ਮੈਂ ਤੈਨੂੰ ਵੀ ਰੋਟੀ, ਮੈਂ ਬਣਾਈ ਆ, ਮੈਂ ਤੇਰੇ ਵੀਰ ਨੂੰ ਵੀ ਦੇਣ ਲੱਗੀ, ਤੈਨੂੰ ਵੀ ਦਿੰਨੀ ਆ।
ਮੈਂ ਆਪੇ ਖਾ ਲਾਂਗੀ।
ਨਹੀਂ, ਮੈਂ ਦਿੰਨੀ ਆ ਰੋਟੀ। ਚੱਲ ਆ ਬਾਹਰ ਜਾਣਾ, ਚੱਲ ਮੈਂ ਬਾਹਰ ਲੈ ਜਾਂਦੀ ਆਂ।
ਅੱਛਾ, ਚਲੋ ਠੀਕ ਆ, ਚੰਗਾ ਮਾਸੀ ਜੀ।
ਉਹ ਮੇਰੀ ਗੱਲ ਸੁਣ ਲਾ, ਇੱਥੋਂ ਕੱਟ ਤੇ ਹੋਰ ਥਾਂ ਲਾ ਕੇ ਵੇਖ, ਉਹ ਤੂੰ ਕੋਈ ਲਾ ਕੇ ਵੇਖ। ਲੱਗਦਾ ਬਾਹਰ ਕੋਈ ਆਇਆ ਵਾ।
ਵੇਹਨਾ ਮੈਂ ਭਲਾ।
ਹੈਂ?
ਵੇਹਨਾ ਮੈਂ ਜਾ ਕੇ।
ਜੱਸ, ਉਹ ਤੇ ਬੈਲ ਵੱਜੀ ਆ, ਵੇਖ ਭਲਾ ਕੌਣ ਆਇਆ ਵਾ।
ਹਾਂਜੀ। ਮੈਂ ਗਿਆ ਤਾਂ ਹੈਗਾ ਪਿੰਦਰ।
ਅੱਛਾ, ਗਿਆ ਵਾ।
ਲੱਗਾ ਨਾ ਉਹਦਾ ਕੁਛ ਪਤਾ?
ਡੈਡੀ, ਅਜੇ ਤੇ ਨਹੀਂ ਪਤਾ ਲੱਗਾ। ਆਜੋ, ਬਹਿ ਕੇ ਕਰਦੇ ਆ ਗੱਲ।
ਠੀਕ ਆ।
ਲਓ ਜੀ, ਆ ਗਏ ਤੁਹਾਡੇ ਮੁੰਡੇ ਦੇ ਸਕੇ ਮਾਂ ਪਿਓ।
ਹਾਏ ਹਾਏ, ਨਵ ਦੇ ਮਾਂ ਪਿਓ ਆ ਗਏ ਆ?
ਆਹੋ।
ਹਾਏ ਹਾਏ, ਇਹ ਸਾਡੇ ਮਗਰੇ ਤੁਰੇ ਆਏ ਆ, ਅਜੇ ਤੇ ਆਪਾਂ ਆਏ ਹੀ ਆ। ਹੱਦ ਹੀ ਹੋਈ ਇਹਨਾਂ ਵਾਲੀ। ਆ ਵੇਖ, ਕੱਪੜੇ ਵੇਖ ਇਹਨਾਂ ਦੇ। ਹੈਂ?
ਇਹ ਤਾਂ ਮੈਨੂੰ ਲੱਗਦਾ ਵੀ ਇਦਾਂ ਹੀ ਆ ਗਏ ਜਿੱਦਾਂ ਕਿਤੇ ਕੰਮ ਕਰਦੇ।
ਕਿਤੇ ਭਾਂਡੇ ਮਾਂਜਦੀ ਆ ਗਈ ਮੈਨੂੰ ਲੱਗਦੀ। ਹੈਂ?
ਉਹੀ ਤਾਂ ਗੱਲ ਆ, ਪੈਰੀਂ ਚੱਪਲਾਂ ਪਾਈਆਂ ਮੈਂ ਵੀ ਤੂੰ।
ਵੀ ਦੱਸ, ਕੁੜਮਾਂ ਦੇ ਘਰ ਤੁਸੀਂ ਆਉਣਾ, ਸੂਟ ਹੀ ਬਦਲ ਆਓ। ਹੱਦ ਹੀ ਹੋਈ ਇਹਨਾਂ ਵਾਲੀ ਵੀ ਕਿਤੇ।
ਇਹ ਤਾਂ ਚੰਗਾ ਜਲੂਸ ਕਢਾਉਣਗੇ ਮੈਂ ਕਹਿੰਦੀ ਇਹ ਤੇ।
ਹਾਂ, ਕੁੜੀ ਕਾਦੀ ਨੀ ਲੱਭਣ ਦੀ ਨਾ ਸੋਗ ਵੀ ਕੱਪੜੇ ਪਾਉਣੇ ਭੁੱਲ ਗਏ ਆ। ਹਾਂ, ਜਾਣਦੇ ਪਰੇ ਇਹਨਾਂ ਨੂੰ।
ਆਇਓ ਆਇਓ ਭਾਈ ਭਾਈ। ਉਹ ਜੀਵਨ, ਉਹ ਪਾਣੀ ਲੈ ਕੇ ਆਇਓ।
ਆ ਗਈ ਜੇ। ਲੈ, ਪਿਓ ਤੇਰੇ ਦਾ ਆਰਡਰ ਆ ਗਿਆ ਪਾਣੀ ਦਾ, ਦੇ ਆਵਾਂ ਪਾਣੀ। ਆਪ ਤੇ ਇਹਨਾਂ ਨੇ ਪਿਆਲਿਆ ਨਹੀਂ ਸੀ ਤੇ ਸਾਨੂੰ ਹੁਣ ਪਿਆਲਣਾ ਹੀ ਪੈਣਾ ਵਾ।
ਜਾਓ ਜਾਓ, ਮਾਰ ਕੇ ਆਓ ਮੱਥੇ ਪਾਣੀ ਇਹਨਾਂ ਦੇ।
ਕੋਈ ਲੱਗਾ ਪਤਾ ਤੋਂ ਕੁੜੀ ਦਾ?
ਵੇਖੋ ਭਾਜੀ, ਅਸੀਂ ਤੇ ਜਿਉਂਦੇ ਤੁਹਾਡੇ ਕੋਲ ਆਏ ਨਾ, ਅਸੀਂ ਤਾਂ ਆਵੇ ਨੂੰ ਲੀੜੇ ਵੀ ਨਹੀਂ ਜੇ ਲਾਏ, ਅਸੀਂ ਤਾਂ ਥਾਂ ਥਾਂ ਤੇ ਫੋਨ ਕੀਤਾ ਵਾ। ਇਹਦੀ ਮਾਸੀ ਦੀ ਕੁੜੀਆਂ ਨਾਲ ਬੜਾ ਪਿਆਰ ਸੀ, ਉਹਨਾਂ ਨੂੰ ਫੋਨ ਕੀਤਾ ਕੁੜੀਆਂ ਨੂੰ, ਕਹਿੰਦੇ ਵੀ ਇੱਥੇ ਨਹੀਂ ਆਏ ਵੀਰ ਜੀ। ਹੁਣ ਅਸੀਂ ਤਾਂ ਆਪਣੀ ਵਾਹ ਪੂਰੀ ਲਾਉਣ ਦੇ ਆ।
ਭਾਜੀ ਮੇਰੀ ਗੱਲ, ਅਸੀਂ ਤੇ ਮਰ ਮਰ ਮਿੱਟੀ ਹੋਣ ਡਏ ਆ। ਇਹਨੇ ਤੇ ਕਿਤੇ ਰੋਟੀ ਨਹੀਂ ਖਾਧੀ ਦੋ ਬੁਰਕੀਆਂ ਜਦੋਂ ਦਾ ਪਤਾ ਲੱਗਾ ਵੀ ਆਹ ਕੰਮ ਹੋਇਆ ਵਾ। ਇਹ ਤੇ ਪਾਣੀ ਤੱਕ ਨਹੀਂ ਪੀਣ ਡੇ, ਅਸੀਂ ਕੀ ਕਰੀਏ ਦੱਸੋ?
ਤੁਸੀਂ ਭਾਜੀ ਆਪਣੀਆਂ ਦੱਸੀ ਜਾਂਦੇ, ਅਸੀਂ ਤਾਂ ਜਦੋਂ ਦੇ ਆਏ ਆ ਉਦੋਂ ਦੇ ਟੈਨਸ਼ਨ 'ਚ ਪਏ ਆ।
ਤੇ ਹੋਰ, ਜੇ ਸਾਨੂੰ ਪਤਾ ਹੁੰਦਾ ਆਪਾਂ ਜਾਂਦੇ ਹੀ ਨਾ।
ਕਿਉਂ ਪਿੰਦਰ? ਉਹੋ ਤੇ ਗੱਲ ਵਾ ਨਾ, ਇੱਕ ਅੱਧਾ ਬੰਦਾ ਜ਼ਰੂਰ ਘਰ ਰਹਿੰਦੇ।
ਤੇ ਡੈਡੀ, ਤੁਸੀਂ ਵੀ ਕਿਤੇ ਕਰਨਾ ਸੀ ਫੋਨ ਫਾਨ।
ਓਏ ਅਸੀਂ ਭਰਾਵਾ ਕਿੱਥੇ ਕਰਨਾ, ਰਿਸ਼ਤੇਦਾਰਾਂ ਨੂੰ ਦੂੰ ਚੌਂ ਨੂੰ ਪੁੱਛਿਆ ਵਾ, ਠੀਕ ਆ ਕਿ ਨਹੀਂ? ਤੇ ਅਗਲੇ ਤੇ ਕਹਿਣ ਡੇ ਵੀ ਇੱਥੇ ਕੋਈ ਆਈ ਨਹੀਂ, ਗੱਲ ਨਹੀਂ ਬਾਤ ਨਹੀਂ। ਅਗਲੇ ਉਲਟਾ ਸਾਨੂੰ ਕਹਿਣ ਡੇ ਆ ਵੀ ਗੱਲ ਕੀ ਹੋਈ ਆ ਦੱਸੋ। ਅਸੀਂ ਕਹਿਣ ਡੇ ਵੀ ਕਿਤੇ ਲੱਭ ਜੇ ਤੇ ਚੱਲ ਸਾਡਾ ਵੀ ਕੋਈ ਥਾਂ ਟਿਕਾਣਾ ਰਹਿ ਜੇ, ਕੀ ਦੱਸੀਏ ਉਹਨਾਂ ਨੂੰ?
ਤੇ ਹੋਰ ਫੋਨ।
ਮੈਂ ਤੁਹਾਨੂੰ ਇੱਕੋ ਗੱਲ ਕਹਿੰਦੀ ਹਾਂ, ਥਾਣੇ ਰਿਪੋਰਟ ਦਓ। ਇਹਨਾਂ ਮਾਵਾਂ ਧੀਆਂ ਦੇ ਵਿੱਚੋਂ ਮਿਲਣੀ ਮੇਰੀ ਕੁੜੀ, ਹੋਰ ਕਿਤੇ ਉਹ ਨਹੀਂ ਮਿਲਣੀ ਹੈਗੀ। ਇਹਨਾਂ ਖਾ ਲਈ ਮੇਰੀ ਧੀ।
ਭੈਣ ਜੀ, ਅਜੇ ਏਡੀ ਦੂਰ ਨਾ ਜਾਓ, ਪਹਿਲੋਂ ਲੱਭ ਕੇ ਤੇ ਪਤਾ ਤੇ ਕਰ ਲਈਏ ਕਿਤੇ।
ਆ ਵੇਖ ਲਓ, ਹੱਦ ਹੋ ਗਈ ਇਹਨਾਂ ਵਾਲੀ। ਜੇ ਆਪਾਂ ਘਰ ਗਏ ਆ ਤਾਂ ਵੀ ਇਹੋ ਗੱਲਾਂ, ਜੇ ਸਾਡੇ ਘਰ ਆ ਗਏ ਤਾਂ ਵੀ ਇਹੋ ਗੱਲਾਂ। ਨਾ ਭੈਣ ਜੀ, ਬਾਰ-ਬਾਰ ਇੱਕੋ ਗੱਲ ਨਾ ਕਰੀ ਜਾਓ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ। ਮੈਂ ਸੁਣ ਰਹੀ ਹਾਂ ਤੁਹਾਡੀਆਂ।
ਤੇ ਮੇਰੀ ਧੀ ਗਈ ਕਿੱਥੇ? ਕਿੱਥੇ ਪਾਤੀ ਜੇ?
ਅਸੀਂ ਪਾਈ ਆ, ਤੁਹਾਨੂੰ ਪਤਾ ਹੋਊਗਾ ਕਿੱਥੇ ਗਈ ਤੁਹਾਡੀ ਧੀ।
ਹੱਦ ਹੋਈ ਆ।
ਤੁਹਾਡੇ ਘਰੋਂ ਗਈ ਤੇ ਕਹਿਣ ਸਾਨੂੰ ਡਏ ਜੇ।
ਆ ਸੁਣ ਲਾ।
ਉਹੀ ਤਾਂ ਗੱਲ ਵਾ, ਉਦੋਂ ਤਾਂ ਤੁਸੀਂ ਮੇਰੀ ਮਾਂ ਦੀ ਬੇਇੱਜ਼ਤੀ ਕਰ ਲਈ ਜਦੋਂ ਘਰ ਗਏ ਸੀਗੇ। ਹੁਣ ਨਾ ਇੱਥੇ ਕਰੋ, ਹੁਣ ਸਾਡੇ ਘਰ ਚ ਆਏ ਆ ਤੁਸੀਂ।
ਬਹੁਤੀਆਂ ਪਟਾਕ ਪਟਾਕ ਗੱਲਾਂ ਨਾ ਕਰ, ਜੇ ਇੰਨੀ ਅਕਲ ਹੁੰਦੀ ਤਾਂ ਉੱਥੇ ਵੱਸਦੀ ਨਾ ਤੂੰ।
ਆ ਹੱਦ ਹੋਇਆ, ਵੇਖ ਲਾ, ਗੂੰਗਾ ਬਣ ਕੇ ਬੈਠਾ ਰਹਿ ਕਿਤੇ।
ਆ ਵੇਖ ਲਾ, ਇੱਕੋ ਹੀ ਗੱਲ ਵਾ ਬਸ, ਇੱਕੋ ਹੀ ਗੱਲ ਆ।
ਉਹ ਦੇਖ ਲਾ ਤੇਰੀ ਸੱਸ ਕਿੱਦਾਂ ਬੇਇੱਜ਼ਤੀ ਕਰਨ ਡਈ ਆ ਸਾਡੀ।
ਉਹ ਕੁੜੀਏ, ਤੈਨੂੰ ਬੇਇੱਜ਼ਤੀ ਦੀ ਪਈ ਆ, ਸਾਡੀ ਕੁੜੀ ਦਾ ਪਤਾ ਨਹੀਂ ਲੱਗਣ ਡਿਆ ਕਿੱਥੇ ਚਲ ਗਈ ਆ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ।
ਅਸੀਂ ਕਿੱਥੇ ਲਿਆਉਣੀਆਂ ਵਾ ਇਹਦੀ ਮਾਂ? ਸਾਡੀ ਕੀ ਜ਼ਿੰਮੇਵਾਰੀ ਹੈ? ਸਾਡੇ ਕੋਲੋਂ ਤਾਂ ਗਈ ਹੈ ਇੱਥੋਂ ਤੁਹਾਡੇ ਕੋਲ, ਸਾਨੂੰ ਕੀ ਪਤਾ ਕਿੱਥੇ ਚਲ ਗਈ।
ਸਾਡੇ ਕੋਲ ਕੋਈ ਨਹੀਂ ਗਿਆ। ਮੈਂ ਪਹਿਲਾਂ ਵੀ ਕਿਹਾ ਵਾ ਵੀ ਜਿੱਥੋਂ ਮਰਜ਼ੀ ਜਾ ਕੇ ਪਤਾ ਕਰੋ ਪਿੰਡ ਚੋਂ ਜਾਂ
ਨਹੀਂ।
ਉਹ ਮੇਰੀ
ਆਂਢ ਗੁਆਂਢ ਚੋਂ ਵੀ ਉਹ ਕੁੜੀ ਉੱਥੇ ਗਈ ਆ।
ਉਹ ਇਹਨਾਂ ਨਾਲ ਬੋਲਣ ਦਾ ਕੋਈ ਫਾਇਦਾ ਨਹੀਂ।
ਜਿੰਨਾ ਮਰਜ਼ੀ ਬੋਲੋ, ਇਹਨਾਂ ਬਾਰੇ ਆਉਂਦੇ ਨਾ।
ਜੱਸ, ਚੁੱਪ ਕਰ, ਤੇ ਵੱਡੇ ਬੋਲਦੇ ਹੋ ਨਾ, ਨਿੱਕੇ ਨਹੀਂ ਵਿੱਚ ਬੋਲਦੇ ਹੁੰਦੇ। ਅਸੀਂ ਜੋ ਗੱਲ ਕਰਨ ਵਾਲੇ ਹੈਗੇ, ਤੂੰ ਕਰਨੀ ਆ।
ਕੂਣਾ ਪੈਂਦਾ ਵਾ, ਕੂਣਾ ਪੈਂਦਾ ਵਾ, ਜਦੋਂ ਮੂੰਹ ਤੇ ਬੇਇੱਜ਼ਤੀ ਹੁੰਦੀ ਹੋਵੇ ਤੇ ਤੁਸੀਂ ਤੇ ਕੁਝ ਘੁੰਮਣੀਆਂ ਪਾਈਆਂ ਪਿਓ ਪੁੱਤਾਂ ਨੇ।
ਨਾਲੇ ਭਾਜੀ, ਮੇਰੀ ਗੱਲ ਸੁਣ ਲਓ, ਸਿੱਧੀ ਗੱਲ ਜੇ, ਜੇ ਕੁੜੀ ਨਾ ਨਾ ਲੱਭੀ, ਅਸੀਂ ਰਿਪੋਰਟ ਦੇਣੀ ਜੇ ਤੇ ਥਾਣੇ ਜਾ ਕੇ ਤੇ ਤੋਤੇ ਵੀ ਬੋਲਦੇ ਆ। ਵੇਖੀ ਪੁਲਿਸ ਆਪੇ ਕੱਢੂਗੀ ਜਿੱਥੇ ਗਈ ਆ।
ਤੇ
ਦੇ ਲੋ ਰਿਪੋਰਟ ਜਾ ਕੇ, ਸਾਡਾ ਕਿਹੜਾ ਵਿੱਚ ਕੋਈ ਕਸੂਰ ਆ? ਸਾਨੂੰ ਕੀ ਆ? ਸਾਨੂੰ ਨੀ ਕੋਈ ਡਰ ਹੈਗਾ।
ਕਸੂਰ ਦਾ ਪਤਾ ਉਦੋਂ ਲੱਗਦਾ ਹੁੰਦਾ ਜਦੋਂ ਅਗਲੇ ਫੜ ਕੇ ਲੈ ਜਾਣ।
ਸਾਨੂੰ ਡਰ ਨਹੀਂਗਾ ਪਿਆ, ਸਾਨੂੰ ਧਮਕੀਆਂ ਨਾ ਦਿਓ।
ਚਲੋ ਨਹੀਂ ਡਰ ਪਿਆ ਤਾਂ ਨਾ ਸਹੀ, ਚੱਲ ਉੱਠ ਚੱਲੀਏ ਅਸੀਂ।
ਚੁੱਪ ਕਰੋ, ਦੋ ਦੋ ਪਟੇ ਵੱਜੇ ਵੇਖਿਓ ਬਕਦੀਆਂ।
ਚੱਲ ਉੱਠ ਚੱਲੀਏ।
ਉਹ ਬਹਿ ਲਓ, ਬਹਿ ਲਓ, ਕੋਈ ਭਾਈ ਬਹਿ ਲਓ।
ਬਹਿਣਾ ਹੀ ਕੀ ਆ?
ਉਹ ਲੱਭ ਲੈਂਦੇ ਆ, ਕੋਈ ਗੱਲ ਨਹੀਂ।
ਸਾਡੀ ਕੁੜੀ ਨਹੀਂ ਲੱਭਣ ਡਈ, ਉਹ ਕਹਿਣਗੇ ਸਾਡੀ ਬੇਇੱਜ਼ਤੀ ਹੋਣ ਡਈ ਆ।
ਉਹ ਤੈਨੂੰ ਮੈਂ ਆਖਿਆ ਚੁੱਪ ਕਰ ਜਾ, ਤੇਰੀ ਜ਼ਬਾਨ ਫੇਰ ਨਹੀਂ ਰਹਿੰਦੀ।
ਬਾਕੀ ਭਾਜੀ ਜੋ ਮਰਜ਼ੀ ਕਹੋ, ਉਹਨਾਂ ਦੋਵਾਂ ਦੇ ਨਾ ਮੂੰਹ ਤੋਂ ਲੱਭਣ ਡਿਆ ਵਾ, ਨਹੀਂ ਤੇ ਜਿੱਦਾਂ ਬਣ ਫੱਬ ਕੇ ਬੈਠੀ ਇਹਦੀ ਭਰਜਾਈ ਗਵਾਚੀ ਤੇ ਇਦਾਂ ਬਣੀ ਹੋਵੇ ਭਲਾ।
ਲੈ ਸੁਣ ਲਓ, ਹੁਣ ਇਹ ਮਰਜ਼ੀ ਹੈ।
ਕਿੱਦਾਂ ਨਹਾ ਧੋ ਕੇ ਤੇ ਕੱਪੜੇ ਪਾ ਕੇ ਬੈਠੀਆਂ ਵਾ ਤੁਸੀਂ ਦੋਵੇਂ ਪਿਓ ਪੁੱਤ ਟੈਨਸ਼ਨ ਤੇ, ਇਹਨਾਂ ਨੂੰ ਟੈਨਸ਼ਨ ਹੀ ਕੋਈ ਨਹੀਂ, ਇਹਨਾਂ ਦੇ ਮੂੰਹ ਦੇਖਣ ਡਏ ਆ।
ਭਾਜੀ ਬਹਿ ਲਓ, ਕੋਈ ਲੱਭ ਲੈਂਦੇ ਆ, ਹਰ ਗੱਲ ਦਾ ਮਸਲਾ ਹੱਲ ਹੋਏਗਾ।
ਅਸੀਂ ਨਹੀਂ ਤੇ ਬਹਿਣਾ ਬੂਹਣਾ, ਜਾਂ ਤਾਂ ਸਾਡੀ ਕੁੜੀ ਲੱਭੋ ਤੇ ਜੇ ਨਾ ਨਾ ਲੱਭੀ ਤੇ ਅਸੀਂ ਸਾਰਾ ਟੱਬਰ ਥਾਣੇ ਫੜਾਉਣਾ ਜੇ।
ਗੱਲਾਂ ਮੈਨੂੰ ਵੀ ਬੜੀਆਂ
ਕੁੜੀ ਤੇ ਮੈਨੂੰ ਲੱਗਦਾ ਤੁਸੀਂ ਗਾਂਹ ਪਛਾਂ ਕੀਤੀ ਆ, ਸਾਨੂੰ ਨਹੀਂ ਪਤਾ ਕਿੱਥੇ ਗਈ ਆ।
ਤੈਨੂੰ ਮੈਂ ਆਖਿਆ ਨਾ ਕੂ ਤੂੰ ਫਿਰ ਅਸਲ ਚੁੱਪ ਕਰ ਜਾ, ਤੇਰੀ ਬਹੁਤ ਕੈਂਚੀ ਕੋਈ ਜ਼ਬਾਨ ਚੱਲਣ ਡਈ ਆ। ਸਾਜ ਧਜ ਕੇ ਆਉਂ ਬੈਠੇ ਨਾ, ਵਿਆਹ ਤੇ ਚੱਲੀਆਂ ਹੁੰਦੀਆਂ ਜੇ, ਅਗਲਿਆਂ 20 20 ਗੱਲਾਂ ਕੀਤੀਆਂ ਹਨ। ਓਏ ਸ਼ਰਮ ਨੂੰ ਹੱਥ ਮਾਰੋ।
ਉਹ ਕਿਹੜਾ ਮਰ ਗਈ ਹੈ ਜਿਹੜਾ ਇਹ ਸੋਗ ਮਨਾਈਏ?
ਮਰ ਗਈ ਇੱਥੇ। ਮਰ ਗਈ ਨਾ, ਸਾਰਾ ਟੱਬਰ ਅੰਦਰ ਜਾਣਾ, ਮਰ ਗਈ ਤੇ ਕੀ ਕਰਾਂਗੇ? ਕਰਦੀ ਕੀ ਫਿਰਦੀ ਐ?
ਤੁਹਾਨੂੰ ਲੱਗ ਪਤਾ ਜਾਏਗਾ।
ਕੀ ਪਤਾ ਲੱਗਣਾ ਵੇ ਸਾਨੂੰ, ਹੈ? ਘਰ ਸੱਦ ਕੇ ਉਹਨਾਂ ਕੋਲ ਬੇਇੱਜ਼ਤੀ ਕਰਾਤੀ ਸਾਡੀ, ਨਖੱਟੂ ਕਿਸੇ ਥਾਂ ਦਾ।
ਇਹ ਇੰਨੇ ਜੋਗਾ ਹੋਵੇ ਨਾ ਤੇ ਕਦੀ ਨਾ ਆਣ ਕੇ ਕੋਈ ਬੇਇੱਜ਼ਤੀ ਕਰੇ।
ਉਹ ਜੀਵਨ ਗੱਲ ਸੁਣ ਲੈ, ਤੂੰ ਵੀ ਆਪਣੀ ਜ਼ਬਾਨ ਮੂੰਹ 'ਚ ਪਾ, ਕਿਤਨਾ ਬੋਲਣ ਡਈ ਆ ਇਹਨੂੰ?
ਮੈਂ ਉਹਨਾਂ ਨੂੰ ਕੀ ਕਵਾਂ, ਦੱਸੋ ਭਲਾ?
ਉਹ ਮਾਰਦੇ ਉਹਨਾਂ ਨੂੰ।
ਉਹਨਾਂ ਸਾਹਮਣੇ ਧੀ ਗਵਾਚੀ।
ਉਹਨਾਂ ਧੀ ਗਵਾਚੀ ਦਾ ਕਹਿਣਾ ਹੀ ਆਣ ਕੇ। ਕਰਦੀ ਕੀ ਫਿਰਦੀ ਐ?
ਇਹ ਤੇ ਸਿੱਧਾ ਸਿੱਧਾ ਮੰਮੀ ਸਾਡੇ
ਜਾ ਤੂੰ ਸਰਾਣੇ ਬੈਠੀ ਚੜ ਕੇ, ਜਾ ਭੱਜ ਇੱਥੋਂ।
ਮੈਨੂੰ ਤੁਹਾਡੇ ਨਹੀਂ ਹੁੰਦਾ।
ਕੰਮ ਧੰਦਾ ਕਰ ਜਾ ਕੇ। ਅਗਲੇ 20 20 ਗੱਲਾਂ ਕਰਕੇ ਗਏ ਆ।
ਨਾ ਇੱਕ ਗੱਲ ਸੁਣੋ ਮੇਰੀ, ਕਮ ਸੇ ਕਮ ਬੋਲਣ ਲੱਗੇ ਅਕਲ ਨਾਲ ਤੇ ਬੋਲੋ। ਹੈ, ਧੀ ਆ ਤੁਹਾਡੀ, ਕਿੱਦਾਂ ਬੋਲਦੇ ਜੇ?
ਤੇਰਾ ਵੀ ਇਲਾਜ ਹੋਣਾ, ਤੂੰ ਭੱਜ ਇੱਥੋਂ, ਕੰਨ ਤੇ ਮਾਰੂ ਤੇਰੇ ਵੀ।
ਕੰਨ ਤੇ ਮਾਰੂਗਾ, ਹੱਦ ਹੀ ਹੋਈ ਆ।
ਦਿਮਾਗ ਖਰਾਬ ਕਰ ਛੱਡਿਆ ਫੜ ਕੇ ਟੱਬਰ ਨੇ।
ਸਾਨੂੰ, ਠੀਕ ਵਾ ਨਾ?
ਉਹ ਤੁਸੀਂ ਕਿਤੇ ਫੋਨ ਫਾਨ ਕਰੋ, ਤੁਸੀਂ ਤੇ ਗਲ ਪੈ ਗਏ ਉਹਨਾਂ ਦੇ, ਆਉਂਦੇ ਆਉਂ ਜਾਉਂ ਕਰ ਦਾਂਗੇ। ਉਹਨਾਂ ਤੇ ਕਹਿਣਾ ਕਹਿਣਾ ਮੈਂ ਥਾਣੇ ਜਾਣਾ, ਫਲਾਣੇ ਥਾਂ ਜਾਣਾ ਵਾ।
ਚੰਗਾ।
ਗੱਲ ਨੂੰ ਹਾਲ ਬਣੀ ਜਾਂਦਾ ਵਾ।